A B P Sanjha, ਤੁਹਾਨੂੰ ਰੱਖੇ ਅੱਗੇ।
ਉਸ ਟਾਈਮ ਤਾਂ ਮੈਨੂੰ ਐਂ ਲੱਗਦਾ ਸੀ ਜਿਵੇਂ ਮਜ਼ਾ ਲੈ ਲਿਆ ਇੱਕ ਜ਼ਿੰਦਗੀ ਦਾ, ਵੀ ਵੈਨਿਟੀ ਵੈਨ ਆ ਮੇਰੇ ਕੋਲੇ। ਹੁਣ ਜਿਹੜੀ ਅਗਲੀ ਫਿਲਮ ਆ, ਮੈਂ ਕੋਈ ਵੀ ਡਿਸੀਜਨ ਨਹੀਂ ਲੈਣਾ ਚਾਹੁੰਦਾ। ਮੈਨੂੰ ਲੱਗਦਾ ਉਹ ਜਿਹੜਾ ਸਰਕਸ Song ਆ, ਉਹਦੇ ਤਿੰਨੇ ਚੀਜ਼ਾਂ ਬਹੁਤ ਵਧੀਆ ਨੇ ਜੀ।
ਸਾਰੀ ਉਮਰ
ਐਜ਼ ਅ ਸਿੰਗਰ ਮੈਂ ਬਹੁਤੀ ਕਮਾਈ ਨਹੀਂ ਕਰਨਾ ਚਾਹੁੰਦਾ। ਅੱਜ ਮਾਫੀ ਮੰਗਦਾ ਬਾਪੂ ਏ।
ਪੰਜਾਬੀ ਗਾਇਕ ਵਿਨੇਪਾਲ ਬੁੱਟਰ ਲੈ ਕੇ ਆਏ ਨੇ ਆਪਣਾ ਨਵਾਂ ਗੀਤ ਦੂਜਾ ਮੁਆਫੀਨਾਮਾ, ਤੇ ਆਓ ਇਹਨਾਂ ਤੋਂ ਪੁੱਛਦੇ ਹਾਂ ਕਿ ਇਸ ਗਾਣੇ ਦੇ ਪਿੱਛੇ ਦੀ ਕਹਾਣੀ ਕੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
A B P Sanjha 'ਚ ਤੁਹਾਡਾ ਬਹੁਤ ਬਹੁਤ ਸਵਾਗਤ।
Thank you ਜੀ, ਨਾਲ ਸਾਰੇ ਦੇਖਣ ਵਾਲਿਆਂ ਨੂੰ।
ਤਾਂ ਸਭ ਤੋਂ ਪਹਿਲਾਂ ਇਹ ਦੱਸੋ ਵਿਨੇਪਾਲ ਕਿ ਮਤਲਬ ਇਹੋ ਜਿਹੇ ਕੰਮ ਕਰਦੀ ਕਿਉਂ ਕਿ ਬਾਅਦ ਚ ਮਾਫੀ ਮੰਗਣੀ ਪਵੇ?
ਇਹ ਮੈਨੂੰ ਹਮੇਸ਼ਾ ਫੇਸਬੁੱਕ ਤੇ ਵੀ ਲੋਕ ਲਿਖਦੇ ਨੇ, ਹੁਣ ਦੂਜਾ ਕਿ ਤੀਜਾ ਮਾਫੀਨਾਮਾ ਮੰਗੇਗਾ। ਮਤਲਬ ਮੈਂ ਇਹ ਕਰਦਾ ਨਹੀਂਗਾ, ਮੈਂ ਦੇਖਦਾ ਹੁੰਦਿਆਂ, ਆਲੇ ਦੁਆਲੇ 'ਚ ਹੁੰਦਿਆਂ ਦੇਖਦਾ। ਪਹਿਲਾ ਮਾਫੀ ਪਹਿਲਾ ਮਾਫੀਨਾਮਾ ਤਾਂ ਮੈਂ ਸੱਚੀ ਕਰਦਾ ਸੀਗਾ, ਕਿਉਂਕਿ ਹੁਣ ਵੀ ਮੈਂ ਵਾਲ ਕਟਾਏ ਨੇ, ਦਾੜੀ ਸ਼ੇਵ ਕਰਦਾ। ਤੇ ਇਹ ਮਾਫੀਨਾਮਾ ਜਿਹੜਾ ਹੈਗਾ, ਇਹ ਤਾਂ ਮੇਰੇ ਮਤਲਬ ਸੈਡਨੈਸ ਹੈ ਇਹ ਇੱਕ ਲਾਈਫ ਦੀ।
ਨਹੀਂ ਨਹੀਂ, ਬਿਲਕੁਲ ਸਾਨੂੰ ਪਤਾ ਹੈ, ਇਹ ਤਾਂ ਮੈਂ ਮਜ਼ਾਕ ਕਰ ਰਹੀ ਸੀ ਟੋਟਲੀ, ਬਟ ਬਹੁਤ ਸੀਰੀਅਸ ਮੈਸੇਜ ਲੈ ਕੇ ਆਏ ਨੇ ਆਪਣੇ ਗਾਣੇ ਵਿੱਚ। ਤਾਂ ਤੁਸੀਂ ਤੁਹਾਡੇ ਗਾਣਾ 'ਚ ਹਮੇਸ਼ਾ ਕੋਈ ਨਾ ਕੋਈ ਮੈਸੇਜ ਹੋਤਾ। ਸਭ ਤੋਂ ਪਹਿਲਾਂ ਇਸ ਗਾਣੇ ਨੂੰ ਦੋ ਹਫ਼ਤੇ ਹੋ ਗਏ ਰਿਲੀਜ਼ ਕੀਤੇ ਹੋਏ YouTube ਤੇ, ਕਿੱਦਾਂ ਦਾ ਰਿਸਪਾਂਸ ਮਿਲ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ ਵਿਊਜ਼ ਆਏ ਨੇ। ਟੀ ਕੁਛ ਟੀ ਵੀ ਚੈਨਲਸ ਇਸ ਤਰ੍ਹਾਂ ਹੁੰਦਾ ਵੀ ਗਾਣੇ ਦੀ ਰੋਟੇਸ਼ਨ ਅੱਜ ਕੱਲ੍ਹ ਕਿਉਂਕਿ ਡਾਂਸਿੰਗ ਟਾਈਮ ਚੱਲ ਰਿਹਾ, ਰੋਟੇਸ਼ਨ ਡਾਂਸਿੰਗ ਗਾਣਿਆਂ ਨੂੰ ਦਿੰਦੇ ਨੇ ਜ਼ਿਆਦਾ। ਪਰ ਮੇਰਾ ਫਿਰ ਵੀ ਉਹ ਓਕੇ ਰਿਪੋਰਟ ਆ ਗਿਆ, ਜਿਵੇਂ ਕਹਿੰਦੇ ਨੇ ਓਕੇ ਰਿਪੋਰਟ। ਪਰ ਇਹ ਗਾਣਾ ਕੱਢਣ ਦਾ ਇਹ ਤਰੀਕਾ, ਕਿਉਂਕਿ ਮੈਨੂੰ ਆਦਤ ਆ ਵੀ ਐਜ਼ ਅ ਸਿੰਗਰ ਮੈਂ ਬਹੁਤੀ ਕਮਾਈ ਨਹੀਂ ਕਰਨਾ ਚਾਹੁੰਦਾ, ਭੁੱਖਾ ਮਰਨਾ ਚਾਹੁੰਦਾ, ਤਾਂ ਕਰਕੇ ਇਹੋ ਜਿਹੇ ਗਾਣੇ ਕੱਢਦਾ ਜੀ।
ਫਿਰ ਕਮਾਈ ਕਿੱਥੋਂ ਕਰਦੇ ਹੋ?
ਕਮਾਈ ਆਸਟ੍ਰੇਲੀਆ ਤੋਂ।
ਅੱਛਾ, ਆਸਟ੍ਰੇਲੀਆ ਤੋਂ। ਹਾਂ, ਤੁਸੀਂ ਕਾਫੀ ਚਿਰ ਤੋਂ ਆਸਟ੍ਰੇਲੀਆ ਸੀ, ਕਾਫੀ ਤੁਸੀਂ ਲੰਬਾ ਗੈਪ ਲੈ ਲਿਆ, ਕੋਈ ਮੇਨ ਕਾਰਨ ਤੁਹਾਡਾ?
ਆ ਨਹੀਂ ਜੀ, ਮੈਂ ਉੱਥੇ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰਕੇ ਆਇਆ, ਘਰ ਬਣਾਇਆ ਬਾਬੇ ਦੀ ਕਿਰਪਾ ਨਾਲ ਉੱਥੇ ਜੀ ਇੱਕ, ਤੇ ਉਹਦੇ ਕਰਕੇ ਬਿਜ਼ੀ ਸੀਗਾ। ਨਾਲੇ ਮੈਨੂੰ ਲੱਗਦਾ ਸੀਗਾ ਵੀ ਮੈਂ ਇੱਕ ਗਾਣਾ ਇਹੋ ਜਿਹਾ ਕੱਢਣਾ ਚਾਹੁੰਦਾ ਜਿਹਦੇ ਨਾਲ ਐਂ ਹੋਵੇ ਵੀ ਲਾਈਨ ਤੋਂ ਹਟ ਕੇ ਗਾਣਾ ਹੋਵੇ। ਉਹ ਗਾਣਾ ਮੇਰੇ ਦਿਮਾਗ 'ਚ ਆਇਆ, ਮੈਂ ਉਦੋਂ ਹੀ ਟਿਕਟ ਕਟਾਈ ਤੇ ਇੱਧਰ ਆ ਗਿਆ ਜੀ।
ਤੇ ਸਭ ਤੋਂ ਪਹਿਲਾਂ ਉਹ ਗਾਣਾ ਹੀ ਸੁਣ ਲੈਂਦੇ ਆ ਤੁਹਾਡੇ ਕੋਲੋਂ।
ਦੂਜਾ ਮਾਫੀਨਾਮਾ ਜੀ। ਤੂੰ ਪੜਨ ਭੇਜਿਆ ਸੀ ਮੈਨੂੰ ਡਾਕਟਰ ਜਾਂ ਥਾਣੇਦਾਰ ਬਣੂ, ਸੁਪਨੇ ਵਿੱਚ ਸੋਚਿਆ ਨਹੀਂ ਹੋਣਾ ਆਸ਼ਿਕ ਜਾਂ ਟੁੱਟਿਆ ਪਿਆਰ ਬਣੂ। ਜਦ ਹੋਇਆ ਜਵਾਨ ਤਾਂ ਵਿਗੜ ਗਿਆ ਬਚਪਨ ਦਾ ਤੇਰਾ ਲਾਇਕ ਪੁੱਤ, ਅੱਜ ਮਾਫੀ ਮੰਗਦਾ ਬਾਪੂ ਏ ਤੇਰੇ ਤੋਂ ਇੱਕ ਨਲਾਇਕ ਪੁੱਤ।
ਇਹ ਜਿਹੜਾ ਗਾਣਾ ਹੈ ਵਿਨੇਪਾਲ, ਤੁਸੀਂ ਪੰਜਾਬ ਦੇ ਯੂਥ ਨੂੰ ਟਾਰਗੇਟ ਕੀਤਾ ਹੈ, ਪੰਜਾਬ ਦੇ ਯੂਥ ਦੀ ਕੰਡੀਸ਼ਨ ਵਿਖਾਈ ਹੈ, ਕਿਸ ਤਰ੍ਹਾਂ ਨਸ਼ਿਆਂ 'ਚ ਡੁੱਬ ਚੁੱਕਿਆ ਹੈ, ਕਿਸ ਤਰ੍ਹਾਂ ਉਹਦੀ ਕੰਡੀਸ਼ਨ ਵਰਸ ਟੂ ਵਰਸ ਹੁੰਦੀ ਜਾ ਰਹੀ ਹੈ, ਹੈ ਨਾ? ਤਾਂ ਇਸ ਦੇ ਪਿੱਛੇ ਤੁਹਾਨੂੰ ਲੱਗਦਾ ਹੈ ਕਿ ਕੀ ਕਾਰਨ ਹੈ ਜਾਂ ਕੀ ਕਰ ਸਕਦੇ ਹਾਂ ਆਪਾਂ ਇਸ ਬਾਰੇ? ਐਜ਼ ਐਨ ਆਰਟਿਸਟ ਤੁਸੀਂ ਆਪਣਾ ਕੰਮ ਕਰਤਾ।
ਆ ਮੈਨੂੰ ਲੱਗਦਾ ਜਿਹੜਾ ਮੈਂ ਤਰੀਕਾ ਅਪਣਾਇਆ, ਜੇ ਸਾਰੇ ਲੋਕ ਅਪਣਾਉਣ ਇਹ ਵੀ ਉਹਨਾਂ ਨੂੰ ਕਿਉਂਕਿ ਉਹ ਇਸ ਤਰ੍ਹਾਂ ਦੀ ਸਿਚੁਏਸ਼ਨ 'ਚ ਪਹੁੰਚ ਜਾਂਦੇ, ਇਸ ਤਰ੍ਹਾਂ ਦੀ ਕੰਡੀਸ਼ਨ 'ਚ ਪਹੁੰਚ ਜਾਂਦੇ ਨੇ ਕਿ ਉਹਨਾਂ ਲਈ ਰਿਸ਼ਤਿਆਂ ਦੀ ਕੋਈ ਕਦਰ ਨਹੀਂ ਰਹਿੰਦੀ ਜੀ। ਜਦੋਂ ਲਾਸਟ ਸਟੇਜ ਹੈ ਜਿਹੜੀ, ਜਦੋਂ ਉਹਨਾਂ ਨੂੰ ਆਦਤ ਪੈ ਗਈ, ਉਹਨਾਂ ਦੇ ਰਿਸ਼ਤਿਆਂ ਦੀ ਕੋਈ ਕਦਰ ਨਹੀਂ ਰਹਿੰਦੀ, ਉਹਨਾਂ ਨੂੰ ਸਮਾਜ ਲਈ ਕੋਈ ਜ਼ਿੰਮੇਵਾਰੀ ਨਹੀਂ ਲੱਗਦੀ। ਉਹ ਜਦੋਂ ਨਸ਼ਾ ਕਰ ਲੈਂਦੇ ਨੇ ਉਦੋਂ ਪਛਤਾਉਂਦੇ ਨੇ, ਪਰ ਜਦੋਂ ਨਹੀਂ ਹੁੰਦਾ ਨੈਕਸਟ ਡੇ ਜਦੋਂ ਤੋੜ ਲੱਗਦੀ ਹੈ ਫਿਰ ਨਸ਼ੇ ਵੱਲ ਨੂੰ ਭੱਜਦੇ ਨੇ। ਸੋ ਉਹਨਾਂ ਨਾਲ ਪਿਆਰ ਨਾਲ ਹੀ ਬਿਹੇਵ ਕੀਤਾ ਜਾ ਸਕਦਾ ਮੈਨੂੰ ਲੱਗਦਾ, ਜਿੱਦਾਂ ਮੈਂ ਕੋਸ਼ਿਸ਼ ਕੀਤੀ ਹੈ ਕਰਨ ਦੀ ਕਿ ਆਪਣੇ ਜ਼ਰੀਏ ਉਹਨਾਂ ਦੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਸੋ ਉਹਨਾਂ ਨੂੰ ਪਿਆਰ ਨਾਲ ਹੀ ਸਮਝਾਇਆ ਸਕਦਾ। ਮੇਰੇ ਇੱਕ ਦੋ ਦੋਸਤ ਮਿੱਤਰ ਨੇ ਇਹੋ ਜਿਹੇ ਜਿਨ੍ਹਾਂ ਨਾਲ ਅਸੀਂ ਜ਼ਿਆਦਾ ਤੋਂ ਜ਼ਿਆਦਾ ਟਾਈਮ ਟਾਈਮ ਸਪੈਂਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਈ ਵਾਰੀ ਉਹ ਸਾਨੂੰ ਖਿਝ ਵੀ ਜਾਂਦੇ ਨੇ, ਇਰੀਟੇਟ ਵੀ ਹੋ ਜਾਂਦੇ ਨੇ ਸਾਡੇ ਤੋਂ, ਪਰ ਮੈਂ ਕੋਸ਼ਿਸ਼ ਕਰਦਾ ਹੁੰਦਾ ਉਹਨਾਂ ਨਾਲ ਜ਼ਿਆਦਾ ਤੋਂ ਜ਼ਿਆਦਾ ਸਮਾਂ ਸਪੈਂਡ ਕਰਾਂ, ਕਿਉਂਕਿ ਉਹਨਾਂ ਦੀ ਫੈਮਿਲੀ ਉਹਨਾਂ ਦੇ ਨਾਲ ਟਾਈਮ ਸਪੈਂਡ ਕਰਨੋਂ ਹਟ ਚੁੱਕੀ ਹੈ। ਹਾਂਜੀ, ਸੋ ਇਹੀ ਤਰੀਕਾ ਜੀ, ਸੋਫਟਲੀ ਪਿਆਰ ਨਾਲ ਜੇ ਉਹਨਾਂ ਨੂੰ।
ਅੱਛਾ, ਜਿਹੜਾ ਤੁਹਾਡਾ ਪਹਿਲਾ ਗੀਤ ਸੀ ਮੁਆਫੀਨਾਮਾ, ਉਸ ਦਾ ਤੁਸੀਂ ਸੀਕੁਅਲ ਕੱਢਿਆ ਮੁਆਫ ਦੂਜਾ ਮੁਆਫੀਨਾਮਾ, ਉਸ 'ਚ ਵੀ ਤੁਸੀਂ ਵਿਖਾਇਆ ਸੀ ਕਿ ਪੰਜਾਬ ਦਾ ਜਿਹੜਾ ਯੂਥ ਹੈ ਆਪਣੇ ਕਲਚਰ ਨੂੰ ਭੁੱਲਦਾ ਜਾ ਰਿਹਾ ਹੈ ਨਾ, ਆਪਣੇ ਅਗਰੈਸਿਵ ਹੁੰਦਾ ਜਾ ਰਿਹਾ ਬਹੁਤ। ਤੇ ਇਸ ਵਿੱਚ ਤੁਸੀਂ ਆਇਆ, ਉਹ ਦੋ ਸਾਲ ਪਹਿਲਾਂ ਆਇਆ ਸੀ, ਇਹ ਗਾਣਾ ਆਇਆ ਹੈ ਤੇ ਇਸ ਵਿੱਚ ਤੁਸੀਂ ਵਿਖਾਇਆ ਕਿ ਪੰਜਾਬ ਦਾ ਯੂਥ ਹੁਣ ਨਸ਼ੇ ਵੱਲ ਜਾ ਰਿਹਾ, ਤਾਂ ਮਤਲਬ ਪੰਜਾਬ ਦੀ ਹਾਲਤ ਮਾੜੀ ਹੋ ਰਹੀ ਹੈ।
ਹਾਂ, ਸਾਰੇ ਨਹੀਂ, ਪਰ ਫਰਕ ਪੈ ਰਿਹਾ ਜਿਉਂ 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 ਟਾਈਮ ਲੰਘੀ ਜਾਂਦਾ, ਮੈਨੂੰ ਲੱਗਦਾ ਇੰਟਰਨੈਟ ਦਾ ਯੁੱਗ ਆਈ ਜਾਂਦਾ, ਲੋਕਾਂ ਲੋਕ ਆਪਣੇ ਫੈਮਿਲੀ ਨਾਲੋਂ, ਆਪਣੇ ਮਾਂ ਬਾਪ ਨਾਲੋਂ ਦੂਰ ਹੁੰਦੇ ਜਾ ਰਹੇ ਨੇ। ਸੋ ਉਹਨਾਂ ਨੂੰ ਇੱਕ ਜ਼ਰੀਆ ਲੱਭੀ ਜਾਂਦਾ। ਪਹਿਲਾਂ ਦਾ ਟਾਈਮ ਸੀਗਾ ਸ਼ਰਮ ਹੁੰਦੀ ਸੀ ਇੱਕ, ਸ਼ਰਮ ਕਾਹ ਤੋਂ ਹੁੰਦੀ ਸੀ? ਕਿਉਂਕਿ ਸੁਸਾਇਟੀ 'ਚ ਪਤਾ ਲੱਗਦਾ ਸੀਗਾ ਕਿਹੜਾ ਬੰਦਾ ਕੀ ਕਰ ਰਿਹਾ। ਹੁਣ ਆਪਣੇ ਰੂਮ 'ਚ ਬੈਠਾ ਇੰਟਰਨੈਟ 'ਤੇ ਜੋ ਮਰਜ਼ੀ ਕੁਛ ਕਰੀ ਜਾਂਦਾ, ਜਿਹੜਾ ਮਰਜ਼ੀ ਨਸ਼ਾ ਕਰੀ ਜਾਂਦਾ, ਜਿਹੜੀ ਮਰਜ਼ੀ ਗੱਲਾਂ ਕਰੀ ਜਾਂਦਾ। ਸੋ ਪੰਜਾਬ ਨਹੀਂ ਜਾ ਰਿਹਾ, ਪੰਜਾਬ ਦਾ ਯੂਥ ਥੋੜ੍ਹਾ ਜਿਹਾ ਸਾਈਡ ਨੂੰ ਜਾ ਰਿਹਾ। ਉਹਦਾ ਰੀਜ਼ਨ ਵੀ ਸਾਡੇ ਕਲਾਕਾਰ ਭਰਾ ਵੀ ਹੈਗੇ ਨੇ ਉਹਦੇ 'ਚ, ਉਹਨਾਂ ਨੂੰ ਇਸ ਤਰ੍ਹਾਂ ਦੀ ਚੀਜ਼ਾਂ ਪਰੋਸੀਆਂ ਜਾ ਸਕਦੀਆਂ ਨੇ। ਸੋ ਚੰਗਾ ਨਹੀਂ ਦਿਖਾਇਆ ਜਾ ਰਿਹਾ। ਸੋ ਹੈਗਾ ਪੰਜਾਬ ਨਹੀਂ, ਪੰਜਾਬ ਕਦੇ ਨਹੀਂ ਮਰਨਾ ਜੀ, ਪਰ ਪੰਜਾਬ ਦੇ ਲੋਕ ਐਂ ਕਰਕੇ ਕਦੇ ਭਟਕ ਜਾਣਗੇ, ਕਦੇ ਫਿਰ ਵਾਪਸ ਆ ਜਾਣਗੇ ਜੀ।
ਤੁਸੀਂ ਕਲਾਕਾਰਾਂ ਦੀ ਗੱਲ ਕੀਤੀ, ਤੁਹਾਡੇ ਤੋਂ ਇਲਾਵਾ ਤੁਹਾਨੂੰ ਲੱਗਦਾ ਹੈ ਪੰਜਾਬ ਦੇ ਹੋਰ ਕਿਹੜੇ ਸਿੰਗਰ ਨੇ ਜਿਹੜੇ ਵਧੀਆ ਗਾ ਸਕਦੇ ਨੇ ਜਾਂ ਵਧੀਆ ਗਾਉਂਦੇ ਵੀ ਨੇ?
ਸਾਰੇ ਹੀ ਵਧੀਆ ਕਰ ਰਹੇ ਨੇ ਜਿਹੜੇ, ਜੇ ਕੁਆਲਿਟੀ ਆਫ ਵਰਕ ਦੇਖੀਏ ਤਾਂ ਬਹੁਤ ਜ਼ਿਆਦਾ ਫਰਕ ਪਿਆ ਪਿਛਲੇ ਦਸ ਸਾਲਾਂ 'ਚ, ਬਹੁਤ ਟੈਲੈਂਟ ਅੱਗੇ ਆਇਆ। ਪਰ ਪਤਾ ਨਹੀਂ ਕਿਉਂ ਕੁਝ ਸਿੰਗਰ ਜਾਣ ਬੁੱਝ ਕੇ ਕੁਝ ਵਾਇਲੈਂਸ ਦਿਖਾਉਂਦੇ ਨੇ, ਕੁਝ ਗਲਤ ਦਿਖਾਉਂਦੇ ਨੇ। ਉਹਦਾ ਰੀਜ਼ਨ ਮੈਨੂੰ ਪਤਾ ਨਹੀਂ ਸ਼ਾਇਦ ਕੀ ਹੈ, ਪਰ ਵੈਸੇ ਜੇ ਇੱਕ, ਕਿਉਂਕਿ ਮੇਰਾ ਐਕਸਪੀਰੀਅੰਸ ਆ ਪੁਰਾਣਾ ਇਸ ਲਾਈਨ ਦਾ, ਜੇ ਇੱਕ ਆਰਟਿਸਟ ਦੇ ਤੌਰ 'ਤੇ ਦੇਖਾਂ ਤਾਂ ਬਹੁਤ ਜ਼ਿਆਦਾ ਅਪ ਹੋਇਆ ਜੀ ਲੈਵਲ ਸਿੰਗਿੰਗ ਦਾ, ਟੈਕਨਿਕ ਦਾ, ਲਿਰਿਕਸ ਦਾ, ਵੀਡੀਓਜ਼ ਕਿੰਨਾ ਵਧੀਆ ਕਰ ਰਹੇ ਨੇ, ਵਿਰਸਾ ਆਰਟਸ ਹੋ ਗਏ ਜਾਂ ਹੋਰ ਕਈ ਬਹੁਤ ਵਧੀਆ ਵਧੀਆ ਵੀਡੀਓਜ਼ ਕਰ ਰਹੇ ਨੇ। ਸੋ ਲੈਵਲ ਤਾਂ ਅਪ ਹੀ ਹੋਇਆ ਜੀ ਮੈਨੂੰ ਲੱਗਦਾ।
ਕੋਈ ਤੁਹਾਡਾ ਫੇਵਰੇਟ ਹਾਲ ਹੀ 'ਚ ਰੀਸੈਂਟਲੀ ਜਿਹੜੇ ਹੋਰ ਸਿੰਗਰਸ ਨੇ ਟਰੈਕ ਰਿਲੀਜ਼ ਕੀਤੇ ਨੇ, ਤੁਹਾਡਾ ਕੋਈ ਪਰਸਨਲ ਫੇਵਰੇਟ ਹੋਵੇ?
ਆ ਮੈਨੂੰ ਰੀਸੈਂਟਲੀ ਹਾਰਡੀ ਸੰਧੂ ਦਾ ਮੈਨੂੰ ਬਹੁਤ ਸੋਹਣਾ ਲੱਗਿਆ ਜੋਕਰ, ਬਹੁਤ ਜ਼ਿਆਦਾ ਵੀਡੀਓ ਵਧੀਆ ਉਹਦੀ, ਬਹੁਤ ਜ਼ਿਆਦਾ ਚੰਗੀ ਸਿੰਗਿੰਗ ਆ ਅਤੇ ਚੰਗੇ ਵਰਡਸ ਨੇ ਉੱਤੇ। ਹਮੇਸ਼ਾ ਚੰਗੀ ਗੀਤਕਾਰੀ, ਚੰਗੀ ਵੀਡੀਓ ਅਤੇ ਚੰਗਾ ਮਿਊਜ਼ਿਕ ਬਹੁਤ ਘੱਟ ਗਾਣਿਆਂ 'ਚ ਮਿਲਦਾ, ਕਿਸੇ 'ਚ ਇੱਕ ਚੀਜ਼ ਚੰਗੀ ਹੁੰਦੀ ਹੈ। ਮੈਨੂੰ ਲੱਗਦਾ ਉਹ ਜਿਹੜਾ ਸਰਕਸ Song ਆ, ਉਹਦੇ ਤਿੰਨੇ ਚੀਜ਼ਾਂ ਬਹੁਤ ਬਹੁਤ ਵਧੀਆ ਨੇ ਜੀ।
ਪੋਇਟਰੀ ਵੀ ਤੁਸੀਂ ਆਪ ਕੀਤੀ ਹੈ, ਤੁਸੀਂ ਲਿਖ, ਤੁਹਾਨੂੰ ਸ਼ੁਰੂ ਤੋਂ ਹੀ ਬਚਪਨ ਤੋਂ ਸ਼ੌਂਕ ਹੈ I think poetry ਦਾ, ਹੈ ਨਾ? ਜੇ ਦੋ ਲਾਈਨਾਂ ਤੁਸੀਂ ਸਾਡੇ ਲਈ ਕੁਝ ਕਹਿ ਸਕਦੇ ਹੋ, ਭਾਵੇਂ ਨਸ਼ਿਆਂ ਬਾਰੇ ਹੋਵੇ, ਕਿਸੇ ਵੀ ਟੌਪਿਕ ਤੇ।
ਆ ਮੈਂ ਤੁਹਾਨੂੰ ਆਪਣਾ ਨੈਕਸਟ Song share ਕਰ ਦੇਣਾ ਜੀ। ਉਹ ਹੈਗਾ ਕਿ ਪਹਿਲਾਂ ਤਾਂ ਦਿਖਾਏ ਕਿੰਨੇ ਮਿੱਠੇ ਸੋਹਣੇ ਖਾਬ ਤੂੰ, ਨਾ ਹੁਣ ਹਾਮੀ ਭਰੇ ਦੇਵੇਂ ਕੋਰਾ ਨਾ ਜਵਾਬ ਤੂੰ। ਹਰ ਵਾਰੀ ਸੋਚਾਂ ਕਿ ਮੈਂ ਰਿਸ਼ਤਾ ਮੁਕਾ ਲਵਾਂ, ਹਰ ਵਾਰੀ ਸੋਚਾਂ ਕਿ ਮੈਂ ਰਿਸ਼ਤਾ ਮੁਕਾ ਲਵਾਂ, ਫਿਰ ਦਿਲ ਕਰੇ ਕਿ ਅਖੀਰੀ ਚਿੱਠੀ ਪਾ ਲਵਾਂ, ਫਿਰ ਦਿਲ ਕਰੇ ਇੱਕ ਹੋਰ ਚਿੱਠੀ ਪਾ ਲਵਾਂ।
ਅੱਛਾ, ਤੇ ਇਹ ਤੁਹਾਡਾ ਨੈਕਸਟ ਟਰੈਕ ਹੈ।
ਹਾਂਜੀ ਹਾਂਜੀ।
ਅੱਛਾ, ਤੇ ਇਸ ਤੋਂ ਬਾਅਦ ਹੋਰ ਵੀ ਕੋਈ ਪ੍ਰੋਜੈਕਟਸ ਤੁਹਾਡੇ?
ਇਸ ਤੋਂ ਬਾਅਦ ਇੱਕ ਟਾਈਟਲ ਆ ਰਿਹਾ ਜੀ ਬਾਂਦਰ, ਉਹ ਸੇਮ ਇਸ ਤਰ੍ਹਾਂ ਮੁਆਫੀਨਾਮੇ ਦੀ ਤਰ੍ਹਾਂ ਇੱਕ ਮੈਸੇਜ ਆ।
ਵੀ ਮਤਲਬ ਤੁਸੀਂ ਬਾਂਦਰ ਬਣਨਾ?
ਮੈਂ ਹੈਗਾ ਹੀ ਆਲਰੇਡੀ ਬਾਂਦਰ ਜੀ।
ਅੱਛਾ, ਮਤਲਬ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਣੀ।
ਨਹੀਂ, ਜ਼ਿਆਦਾ ਮਿਹਨਤ ਨਹੀਂ ਕਰਨੀ ਪੈਣੀ। ਸਾਡੇ ਬਜ਼ੁਰਗ ਬਾਂਦਰ ਹੁੰਦੇ ਸੀ, ਤਾਂ ਕਰਕੇ ਅਸੀਂ ਬਾਂਦਰ ਹੀ ਹਾਂ ਜੀ।
ਬਿਲਕੁਲ। ਤੇ ਤੁਸੀਂ ਐਕਟਿੰਗ ਬਾਰੇ ਹੁਣ ਕੀ ਸੋਚ ਰਹੇ ਹੋ? Because ਤੁਸੀਂ ਦੋ ਫਿਲਮਾਂ ਕੀਤੀਆਂ, ਇਸ਼ਕ ਗਰਾਰੀ ਤੋਂ ਬਾਅਦ ਤੁਸੀਂ ਆਏ ਨਹੀਂ ਨਜ਼ਰ।
ਆ ਉਸ ਟਾਈਮ ਤਾਂ ਮੈਨੂੰ ਐਂ ਲੱਗਦਾ ਸੀ ਜਿਵੇਂ ਮਜ਼ਾ ਲੈ ਲਿਆ ਇੱਕ ਜ਼ਿੰਦਗੀ ਦਾ, ਵੀ ਵੈਨਿਟੀ ਵੈਨ ਆ ਮੇਰੇ ਕੋਲੇ ਅਤੇ ਮੇਰੇ ਆਲੇ ਦੁਆਲੇ ਦੋ ਚਾਰ ਸਪੋਟ ਘੁੰਮਦੇ ਫਿਰਦੇ ਨੇ।
ਰਾਜੇ ਵਾਲੀ ਫੀਲ।
ਹਾਂਜੀ, ਰਾਜਿਆਂ ਵਾਲੀ ਫੀਲ ਲਈ ਸੀ ਉਦੋਂ, ਉਹ ਫੀਲ ਬਹੁਤ ਵਧੀਆ ਲੱਗੀ, ਇੱਕ ਜ਼ਿੰਦਗੀ ਦਾ ਰੰਗ ਦੇਖ ਲਿਆ। ਹੁਣ ਜਿਹੜੀ ਅਗਲੀ ਫਿਲਮ ਆ, ਮੈਂ ਕੋਈ ਵੀ ਡਿਸੀਜਨ ਨਹੀਂ ਲੈਣਾ ਚਾਹੁੰਦਾ ਉਸ ਤਰ੍ਹਾਂ ਦੀ ਮੂਵੀ ਕਰਨ ਦਾ ਜਿਹਦੇ 'ਚ ਸਿਰਫ ਹਾਸਾ ਮਜ਼ਾਕ ਹੋਵੇ, ਧੱਕੇ ਨਾਲ ਹਾਸਾ ਮਜ਼ਾਕ ਦਿੱਤਾ ਹੋਵੇ। ਸੋ ਇੱਕ ਮੈਂ ਇੱਕ ਆਪ ਫਿਲਮ ਲਿਖੀ ਹੈ ਜੀ ਹੁਣ, ਉਹ ਉਹਦੇ ਡਾਇਲੋਗਸ ਮੈਂ ਆਪ ਲਿਖੇ ਨੇ ਅਤੇ ਅਸੀਂ ਉਹ 'ਤੇ ਕੰਮ ਕਰ ਰਹੇ ਹਾਂ। ਹੋਪਫੁਲੀ ਅਪ੍ਰੈਲ ਮਈ 'ਚ ਉਹਨੂੰ ਅਸੀਂ ਸਟਾਰਟ ਕਰ ਦੇਣਾ ਜੀ। ਅਤੇ ਮੈਂ ਕਹਿ ਰਿਹਾ, ਜਿਵੇਂ ਮੇਰਾ ਤਰੀਕਾ ਕਹਿਣ ਦਾ, ਤੁਸੀਂ ਗਾਣਿਆਂ 'ਚ ਸੁਣਿਆ ਹੋਣਾ ਇੱਕ ਡਿਫਰੈਂਟ ਤਰੀਕੇ ਨਾਲ ਗੱਲ ਕਹਿਣ ਦਾ, ਉਵੇਂ ਇੱਕ ਡਿਫਰੈਂਟ ਤਰੀਕੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਉਹਦੇ 'ਚ।
ਅੱਛਾ, ਤੇ ਉਹ ਵੀ ਸੋਸ਼ਲ ਮੈਸੇਜ ਹੀ ਹੋਵੇਗਾ ਉਸ ਫਿਲਮ 'ਚ ਵੀ?
ਉਹ ਹੈਗੀ ਹੈ ਡਰਾਮਾ ਜੀ। ਡਰਾਮਾ ਹੁੰਦਾ ਜਿਹਦੇ 'ਚ ਸੈਡਨੈਸ ਵੀ ਹੁੰਦੀ ਹੈ, ਜਿਹਦੇ 'ਚ ਰੋਮਾਂਸ ਵੀ ਹੁੰਦਾ, ਜਿਹਦੇ 'ਚ ਕੁਛ ਨਾ ਕੁਛ ਟ੍ਰੈਜਡੀ ਵੀ ਹੁੰਦੀ ਹੈ। ਸਾਰਾ ਕੁਛ ਇਕੱਲੇ ਮਿਲਾ ਕੇ, ਕੁੱਲ ਮਿਲਾ ਕੇ ਉਹ ਇੱਕ ਕੰਪਲੀਟ ਫਿਲਮ ਹੁੰਦੀ ਹੈ, ਡਰਾਮਾ ਜਿਹਨੂੰ ਕਿਹਾ ਜਾਂਦਾ, ਉਸ ਤਰ੍ਹਾਂ ਦੀ ਫਿਲਮ ਹੁੰਦੀ ਹਾਂ।
ਅਪ੍ਰੈਲ 'ਚ ਤੁਸੀਂ ਸ਼ੁਰੂ ਕਰਨੀ ਹੈ।
ਅਪ੍ਰੈਲ ਮਈ 'ਚ ਸ਼ੁਰੂ ਕਰ ਦੇਣੀ ਜੀ। ਹਾਂਜੀ।
ਠੀਕ ਹੈ ਜੀ, ਤੇ all the best for a film and ਤੁਹਾਡੇ ਸਾਰੇ ਪ੍ਰੋਜੈਕਟਸ ਲਈ, ਤੇ ਉਮੀਦ ਹੈ ਜਿਹੜਾ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਪੰਜਾਬ ਦੇ ਯੂਥ ਨੂੰ, ਉਹਨਾਂ ਤੱਕ ਜ਼ਰੂਰ ਪਹੁੰਚੇ, because ਅੱਜ ਕੱਲ੍ਹ ਹਿਪ ਹੌਪ ਤੇ ਜੈਜ਼ ਤੇ ਉਹ ਸਾਰੇ ਟਰੈਕਸ ਵਿੱਚ Vinaypal Buttar ਲੈ ਕੇ ਆਏ ਨੇ ਇੱਕ ਨਵਾਂ ਗਾਣਾ with a message, I would say entertainment with a message, ਤਾਂ ਜ਼ਰੂਰ ਵੇਖਿਓ। Tahira Bhasin, A B P Sanjha, Chandigarh.
ਉਸ ਟਾਈਮ ਤਾਂ ਮੈਨੂੰ ਐਂ ਲੱਗਦਾ ਸੀ ਜਿਵੇਂ ਮਜ਼ਾ ਲੈ ਲਿਆ ਇੱਕ ਜ਼ਿੰਦਗੀ ਦਾ, ਵੀ ਵੈਨਿਟੀ ਵੈਨ ਆ ਮੇਰੇ ਕੋਲੇ। ਹੁਣ ਜਿਹੜੀ ਅਗਲੀ ਫਿਲਮ ਆ, ਮੈਂ ਕੋਈ ਵੀ ਡਿਸੀਜਨ ਨਹੀਂ ਲੈਣਾ ਚਾਹੁੰਦਾ। ਮੈਨੂੰ ਲੱਗਦਾ ਉਹ ਜਿਹੜਾ ਸਰਕਸ Song ਆ, ਉਹਦੇ ਤਿੰਨੇ ਚੀਜ਼ਾਂ ਬਹੁਤ ਵਧੀਆ ਨੇ ਜੀ।
ਸਾਰੀ ਉਮਰ
ਐਜ਼ ਅ ਸਿੰਗਰ ਮੈਂ ਬਹੁਤੀ ਕਮਾਈ ਨਹੀਂ ਕਰਨਾ ਚਾਹੁੰਦਾ।
ਅੱਜ ਮਾਫੀ ਮੰਗਦਾ ਬਾਪੂ ਏ।
A B P Sanjha, ਤੁਹਾਨੂੰ ਰੱਖੇ ਅੱਗੇ।